ਸੋ ਅਸੀਂ ਐਸਐਸਪੀ ਖੰਨਾ ਨੂੰ ਇਹ ਬੇਨਤੀ ਵੀ ਕਰਦੇ ਹਾਂ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿੰਨੀਆਂ ਵੀ ਦਰਖਾਸਤਾਂ ਪੈਂਡਿੰਗ ਪਈਆਂ ਨੇ, ਗਰੀਬਾਂ ਨਾਲ ਧੱਕਾ ਹੋਇਆ, ਝੂਠੇ ਪਰਚੇ ਦਰਜ ਹੋਏ ਨੇ, ਉਹਨਾਂ ਦੇ ਇਨਕੁਆਇਰੀਆਂ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਨਹੀਂ ਅਸੀਂ ਇੱਕ ਹਫ਼ਤੇ ਬਾਅਦ ਸਾਰੇ ਸਾਥੀਆਂ ਨੇ ਰਲ ਕੇ ਹੋਰ ਵੱਖ-ਵੱਖ ਜਥੇਬੰਦੀਆਂ, ਬਹੁਤ ਸਾਰੇ ਕੇਸ ਨੇ ਸਾਡੇ ਕੋਲ, ਜਿਹੜੇ ਲੋਕ ਆ ਰਹੇ ਨੇ ਸਾਡੇ ਕੋਲ, ਉਹਨਾਂ ਨਾਲ ਮਿਲ ਕੇ ਅਸੀਂ ਐਸਐਸਪੀ ਦਫ਼ਤਰ ਖੰਨਾ ਦੇ ਮੂਹਰੇ ਪੱਕਾ ਧਰਨਾ ਲਗਾ ਦਿਆਂਗੇ।
ਕਿਹਾ ਵੀ ਮੇਰੇ ਸਮੇਤ ਜਿਹੜੇ ਸੱਤ ਜਾਣਿਆਂ ਦੇ ਟੋਟਲ ਉਹਦੇ ਵਿੱਚ ਨਾਮ ਹੈ, ਉਹਨਾਂ ਦੇ ਵਿੱਚੋਂ ਇੱਕ ਵੱਡੇ ਪੋਲੀਟੀਕਲ ਆਗੂ ਆ ਜਿਹੜਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਆ, ਉਹਦਾ ਵੀ ਨਾਮ ਆਇਆ ਵਾ।
ਪੁਲਿਸ ਆ ਜਿਹੜੀ ਉਹਨਾਂ ਦੇ ਕਹਾੜੇ ਦਾ ਦਸਤਾ ਬਣ ਕੇ ਕੰਮ ਕਰ ਰਹੀ ਆ।
ਫੇਸਬੁੱਕ ਤੇ ਦਲਿਤ ਸਮਾਜ ਦੀਆਂ ਔਰਤਾਂ ਬਾਰੇ ਜਿਹੜੇ ਗੰਦੇ ਉੱਤੇ ਕਮੈਂਟ ਕੀਤੇ ਗਏ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਐਸਪੀ ਦਫ਼ਤਰ ਆਏ ਹਾਂ। ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ ਲੰਬੇ ਸਮੇਂ ਤੋਂ ਪੈਂਡਿੰਗ ਨੇ, ਕਈਆਂ ਤੇ ਝੂਠੀਆਂ ਦਰਖਾਸਤਾਂ ਦੇ ਕੇ ਝੂਠੇ ਪਰਚੇ ਕੀਤੇ ਹੋਏ ਨੇ, ਕਈਆਂ ਦੀਆਂ ਦਰਖਾਸਤਾਂ ਲੈ ਕੇ ਉਹਨਾਂ ਤੇ ਅਮਲ ਨਹੀਂ ਕੀਤਾ ਜਾ ਰਿਹਾ। ਪੰਦਰਾਂ ਦਿਨ ਪਹਿਲਾਂ ਵੀ ਐਸਐਸਪੀ ਖੰਨਾ ਨੂੰ ਮਿਲੇ ਸੀ ਵੀ ਜਿਹੜੀ ਪੁਲਿਸ ਜ਼ਿਲ੍ਹਾ ਖੰਨੇ ਦੇ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੈ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਬਿਨਾਂ ਪਿਸ਼ ਰਿਸ਼ਵਤ ਦੇ, ਬਿਨਾਂ ਪੈਸਾ ਦਿੱਤੇ ਇੱਥੇ ਕੋਈ ਕੰਮ ਨਹੀਂ ਹੁੰਦਾ, ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ। ਦੂਜੇ ਪਾਸੇ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਦੇ ਉੱਤੇ ਆਪਣੀ ਪਿੱਠ ਥਪਥਪਾ ਰਹੀ ਹੈ, ਜਾ ਕੇ ਗਰੀਬਾਂ ਦੀਆਂ ਝੁੱਗੀਆਂ ਨੂੰ ਫੋਲਿਆ ਜਾ ਰਿਹਾ, ਉਹਨਾਂ ਦਾ ਕਿੱਲੋ ਕਿੱਲੋ ਆਟਾ ਦੇਖਿਆ ਜਾ ਰਿਹਾ। ਮਹਿਲਾਂ ਵੱਲ, ਜਿਨ੍ਹਾਂ ਮਹਿਲਾਂ ਦੇ ਵਿੱਚੋਂ ਕ੍ਰਾਈਮ ਨਿਕਲਦਾ, ਉਹ ਮਹਿਲਾਂ ਵੱਲ ਪੁਲਿਸ ਝਾਕ ਨਹੀਂ ਰਹੀ। ਔਰ ਥਾਣਿਆਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹ ਤੜਫਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ। ਡੀਜੀਪੀ ਪੰਜਾਬ ਕਹਿੰਦਾ ਬੀਐਨਐਸ ਐਕਟ ਦੇ ਤਹਿਤ ਚੌਦਾਂ ਦਿਨ ਦੇ ਵਿੱਚ ਐਪਲੀਕੇਸ਼ਨ ਨੂੰ ਨਿਬੇੜੋ। ਜਿਹੜੀ ਤਾਂ ਪੁਲਿਸ ਦੇ ਵਿਰੋਧ ਦੇ ਵਿੱਚ ਜਾਂਦੀ ਹੈ ਐਪਲੀਕੇਸ਼ਨ, ਉਹਨੂੰ ਚੌਦਾਂ ਦਿਨ ਦੇ ਵਿੱਚ ਤੁੱਥ ਮੁੱਥ ਕਰਕੇ ਵਾਪਸ ਭੇਜ ਦਿੰਦੇ ਨੇ। ਜਿਹੜੀ ਕਿਸੇ ਧਨਾਢ ਦੇ ਹੱਕ 'ਚ ਜਾਂਦੀ ਹੋਵੇ, ਪੁਲਿਸ ਦੀ ਪੁਲਿਸ ਨੂੰ ਉੱਥੋਂ ਮਲਾਈ ਮਿਲਦੀ ਹੋਵੇ, ਉਹਨੂੰ ਛੇ ਛੇ ਮਹੀਨੇ ਵੀ ਲਟਕਾਈ ਰੱਖਦੇ ਨੇ। ਅੱਜ ਅਸੀਂ ਐਸਐਸਪੀ ਦਫ਼ਤਰ ਖੰਨਾ ਆਏ ਹਾਂ। ਬਾਲਿਓ ਸਾਹਿਬ ਨੇ ਲੰਬੇ ਸਮੇਂ ਤੋਂ ਇਹਨਾਂ ਦਾ ਰੌਲਾ ਚੱਲਦਾ, ਪੁਲਿਸ ਇਹਨਾਂ ਨੂੰ ਬੇਵਕੂਫ ਬਣਾਈ ਜਾ ਰਹੀ ਹੈ। ਰਣਜੀਤ ਸਿੰਘ ਜੀ ਬਾਰੇ ਤੁਸੀਂ ਜਾਣਦੇ ਹੀ ਹੋ, ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਆ ਉਹਦੇ ਵਿੱਚ ਮੈਂ ਕਹਿੰਦਾ ਜੇ ਇਹਨੂੰ ਹੀਰੋ ਮੰਨਿਆ ਜਾਵੇ ਇਹਨਾਂ ਨੂੰ, ਤਾਂ ਮੈਂ ਮੰਨਦਾ ਵੀ ਪੁਲਿਸ ਦੀ ਜਿਹੜੀ ਜ- ਨਸ਼ਿਆਂ ਵਿਰੁੱਧ ਲੜਾਈ ਖਤਮ ਹੋ ਸਕਦੀ ਹੈ, ਪਰੰਤੂ ਪੁਲਿਸ ਇਹਨਾਂ ਦੀ ਸੁਣਵਾਈ ਨਹੀਂ ਕਰਦੀ। ਸਾਡੇ ਬਾਈ ਜੀ ਖੜੇ ਨੇ, ਬੱਚਿਆਂ ਤੇ ਤਿੰਨ ਸੌ ਸੱਤ ਦੇ ਝੂਠੇ ਪਰਚੇ ਦਿੱਤੇ, ਸੱਚੇ ਝੂਠੇ ਅਸੀਂ ਨਹੀਂ ਕਹਿੰਦੇ, ਪਰ ਇਹ ਬੱਚੇ ਇਹਨੂੰ ਨੌਜਵਾਨ ਨੂੰ ਥਾਣੇ ਦੇ ਵਿੱਚ ਰੱਖ ਕੇ ਇਹਨੂੰ ਜਲੀਲ ਕੀਤਾ ਗਿਆ, ਕੋਈ ਕਾਰਵਾਈ ਨਹੀਂ ਹੈ।
ਤੇ ਸਾਡੇ ਨਾਲ ਭੀਮ ਆਰਮੀ ਦੇ ਸਾਡੇ ਸਾਥੀ ਅਸ਼ੋਕ ਜੀ ਖੜੇ ਨੇ। ਸੋ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਜਥੇਬੰਦੀਆਂ ਦੇ ਵੱਖ-ਵੱਖ ਬੁਲਾਰੇ ਵੀ ਨੇ, ਔਰ ਅਸੀਂ ਐਸਐਸਪੀ ਖੰਨਾ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਐਸਐਸਪੀ ਕਹਿ ਰਹੇ ਨੇ ਤੁਸੀਂ ਮਲਟੀਪਲ ਐਪਲੀਕੇਸ਼ਨਾਂ ਲੈ ਕੇ ਆਉਂਦੇ ਹੋ, ਤੁਸੀਂ ਸੁਣਵਾਈ ਨਹੀਂ ਕਰਦੇ। ਸਾਡਾ ਰੋਜ਼ ਦਾ ਕੰਮ ਤਾਂ ਹੈ ਨਹੀਂ, ਅਸੀਂ ਵੀ ਵਿਹਲੇ ਨਹੀਂ ਕਿ ਰੋਜ਼ ਤੁਹਾਨੂੰ ਦਰਖਾਸਤਾਂ ਦਿੰਦੇ ਫਿਰੀਏ। ਹਫ਼ਤੇ ਦਸ ਦਿਨ ਬਾਅਦ ਆਈਦਾ, ਦਰਖਾਸਤਾਂ ਇਕੱਠੀਆਂ ਹੋ ਜਾਂਦੀਆਂ ਨੇ। ਜੇ ਤੁਸੀਂ ਉਹ ਦਰਖਾਸਤਾਂ ਦਾ ਨਿਬੇੜਾ ਕਰਦੇ ਰਹੋ ਤਾਂ ਸਾਨੂੰ ਸ਼ਾਇਦ ਨਾ ਆਉਣਾ ਪਵੇ। ਸੋ ਸਾਡੇ ਨਾਲ ਬਾਲਿਓ ਸਾਹਿਬ ਨੇ, ਰਣਜੀਤ ਜੀ ਨੇ। ਹਾਂਜੀ ਬਾਲਿਓ ਸਾਹਿਬ, ਤੁਹਾਡਾ ਕਿੰਨੀ ਕੁ ਦੇਰ ਦਾ ਮਸਲਾ ਚੱਲਦਾ ਹੈ?
ਮੇਰਾ ਨੌਂ ਸਾਲ ਦਾ ਜੀ ਮਸਲਾ ਚੱਲਦਾ, ਉਹਦਾ ਪੱਚੀ ਸਾਲ ਹੋ ਗਏ। ਮੈਨੂੰ ਦੋ ਸਿਆਸੀ ਲੀਡਰ, ਦੋ ਕਿਉਂ ਤਿੰਨ ਚਾਰ, ਮੇਰਾ ਕਤਲੇ ਕਰਾਉਣਾ ਚਾਹੁੰਦੇ ਸੀ। ਮੈਂ ਸਪਸ਼ਟ ਲਫ਼ਜ਼ਾਂ 'ਚ ਕਹਿਣਾ, ਮੇਰੀ ਜ਼ਮੀਨ ਤੇ ਕੋਈ ਕੇਸ ਨਹੀਂ, ਕੋਈ ਕੁਛ ਨਹੀਂ। ਪੁਲਿਸ ਰਿਪੋਰਟ ਕਰ ਰਹੀ ਆ ਵੀ ਜ਼ਮੀਨ ਤੇ ਕੇਸ ਚੱਲਦਾ, ਕੇਸ ਚੱਲਦਾ ਵੀ ਹੋਵੇ ਕੋਈ ਸਟੇ ਨਹੀਂ ਹੈ।
ਅੱਛਾ,
ਮੈਨੂੰ ਮੈਂ ਬਾਰ-ਬਾਰ ਇਹੀ ਪੁੱਛਦਾ, ਮੈਂ ਮਾਨਯੋਗ ਡੀਸੀ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ ਵੀ ਮੈਨੂੰ ਦੱਸ ਤਾਂ ਦਿਓ ਵੀ ਕਿਹੜੀ ਕੋਰਟ 'ਚ ਮੇਰਾ ਕੇਸ ਚੱਲਦਾ, ਮੈਂ ਉੱਥੇ ਜਾ ਕੇ ਆਪਣਾ ਇਹਦਾ ਹੱਲ ਕਰਾਂ। ਪਰ ਜਦੋਂ ਮੈਂ ਉਹ ਇਹ ਦੂਏ ਪਾਰਟੀਆਂ ਨੂੰ ਪੈਸੇ ਲੈ ਕੇ ਪੁਲਿਸ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੀ ਆ ਬਈ ਤੁਸੀਂ ਲੱਤਾਂ ਤੋੜ ਕੇ ਇਹਦੀਆਂ ਆਓ, ਇੱਕ ਨੇ ਕਾਹਤੇ ਆਉਂਦੇ ਹੋ ਥਾਣੇ। ਇਹ
ਨਹੀਂ ਤੁਹਾਡੇ ਜਿਹੜੇ ਕੇ ਤੁਹਾਡੀ ਜ਼ਮੀਨ ਤੇ ਕੋਈ ਕੇਸ ਨਹੀਂ ਚੱਲਦਾ, ਪੁਲਿਸ ਕਹਿ ਜਾਂਦੀ ਹੈ ਕੇਸ ਚੱਲ ਰਿਹਾ।
ਕੋਈ ਕੇਸ ਨਹੀਂ ਹੈ, ਕੇਸ ਚੱਲਦਾ, ਰਿਪੋਰਟਾਂ ਨੇ ਮੇਰੇ ਕੋਲ ਆਰ ਟੀ ਆਈ ਰਾਹੀਂ ਲਈਆਂ ਹੋਈਆਂ।
ਅੱਛਾ ਅੱਛਾ
ਫਿਰ ਡੀਏ ਲੀਗਲ ਦੀ ਕੋਈ ਡੀਏ ਲੀਗਲ ਆ, ਉਹਨੂੰ ਇਹਨਾਂ ਨੇ ਭੇਜਤੀ ਬਈ ਉਹਦੀ ਰਾਏ ਲਈਏ, ਉਹਦੀ ਰਿਪੋਰਟ ਵੀ ਦੱਬ ਕੇ ਬਹਿ ਗਏ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਬਾਰ-ਬਾਰ ਇਹਨਾਂ ਨੂੰ ਲੈਟਰ ਕੱਢਦੇ ਨੇ ਵੀ ਉਹਦੀ ਰਿਪੋਰਟ ਦਿੱਤੀ ਜਾਵੇ, ਬਈ
ਅੱਛਾ, ਪੁਲਿਸ ਨੂੰ ਡਿਪਟੀ ਕਮਿਸ਼ਨਰ ਵੀ ਕੱਢ ਰਿਹਾ, ਉਹਦੀ ਵੀ ਨਹੀਂ ਸੁਣਦੇ।
ਉਹਦੀ ਵੀ ਨਹੀਂ ਸੁਣਦੇ। ਆਮ ਬੰਦੇ ਦੀ ਕੀ ਸੁਣਾਈ ਹੋਊਗੀ ਜਿਹੜਾ ਬੰਦਾ ਆਮ ਆ।
ਕਿਆ ਬਾਤ, ਇਹ ਤਾਂ ਕਰਨਲ ਬਾੜ ਦੀ ਨਹੀਂ ਸੁਣੀ ਜਾ ਰਹੀ, ਫਿਰ ਇਹਦਾ ਮਤਲਬ ਤਾਂ ਪੁਲਿਸ ਤਾਂ ਐਵੇਂ ਮਤਲਬ
ਪੁਲਿਸ ਦਾ ਰਾਜ ਆ। ਭਗਵੰਤ ਮਾਨ ਜਿਹੜਾ ਕਹਿੰਦਾ ਸੀ ਬਈ ਮੈਂ ਐਂ ਕਰ ਦੇਣਾ, ਐਂ ਕਰ ਦੇਣਾ, ਗੱਲਾਂ ਬਾਤਾਂ ਆਈਆਂ, ਉਹਦੀ ਸਟੈਕ ਅੱਜ ਵੀ ਦੇਖਦੇ ਆ ਬਈ ਉਹੀ ਉਹਨੂੰ ਪਤਾ ਸੀ ਵੀ ਮੈਂ ਵੀ ਇਹੀ ਕੁਛ ਕਰੂੰਗਾ। ਅੱਜ ਮੈਂ ਤਾਂ ਇਹੀ ਗੱਲ ਕਹੂੰਗਾ ਬਈ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ, ਤੁਸੀਂ ਚੁਰਾਸੀ ਵਾਲਾ ਕੰਮ ਨਾ ਕਰਾਓ। ਇੱਥੇ ਇੱਥੇ ਲੋਕਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ ਜਿਹੜੇ ਬਦਮਾਸ਼ ਲੋਕ ਨੇ, ਗਲਤ ਅਨਸਰ ਨੇ, ਉਹਨਾਂ ਨੂੰ ਪੁਲਿਸ ਹੱਲਾਸ਼ੇਰੀ ਦੇਈ ਦੇ।
ਗਲਤ ਆਨਸਰ, ਗਲਤ ਆਨਸਰ। ਜਿਹੜੇ ਹੁਣ ਆਪਾਂ ਹਫ਼ਤੇ ਦਾ ਟਾਈਮ ਰੱਖਿਆ, ਤੁਸੀਂ ਸਹਿਮਤ ਉਹਦੇ ਨਾਲ?
ਹਾਂ ਜੀ ਹਾਂ, ਮੈਂ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ ਜੀ। ਅਸੀਂ ਦੇਖੋ ਹੋਰ ਆ ਨਵੀਂ ਗੱਲ ਤੁਹਾਨੂੰ ਦੱਸਦਾ, ਏਐਸਆਈ ਜਰਨੈਲ ਸਿੰਘ ਆ, ਨੌ ਮਹੀਨੇ ਪਹਿਲਾਂ ਮੈਂ ਉਹਨੂੰ ਇੱਕ ਦਰਖਾਸਤ ਦਿੱਤੀ।
ਇੱਕ ਹਫ਼ਤੇ ਦੇ ਬਾਅਦ ਚਲੋ
ਉਹ ਇੱਕ ਇੱਥੇ ਰਾਓ ਵਰਿੰਦਰ ਸਿੰਘ ਸੀ ਐਸਐਚਓ, ਉਹਨੇ ਆਪਣੇ ਕੋਲ ਇੱਕ ਦਰਖਾਸਤ ਫੜ ਲਈ, ਉਹਨੇ ਨਹੀਂ ਉਹਦਾ ਕੋਈ ਨਿਬੇੜਾ ਕਰਿਆ। ਦਰਖਾਸਤਾਂ ਵੀ ਲੈ ਜਾਂਦੇ ਨੇ, ਸਰਕਾਰੀ ਰਿਕਾਰਡ ਹੀ ਗੁੰਮ ਕਰੀ ਜਾਂਦੇ ਨੇ। ਮੈਂ ਹੈਰਾਨ ਆ ਵੀ ਇਹਨਾਂ ਨੂੰ ਪਰਵਾਹ ਕੋਈ ਨਹੀਂ ਹੈ, ਸਰਕਾਰੀ ਰਿਕਾਰਡ ਹੋ ਜਾਂਦਾ,
ਮਤਲਬ ਕੋਈ ਕੋਈ ਮਤਲਬ ਜਵਾਬਦੇਹੀ ਨਹੀਂ ਹੈਗੀ,
ਕੋਈ ਜਵਾਬਦੇਹੀ ਨਹੀਂ ਹੈ ਵੀ ਉਹ ਸਰਕਾਰੀ ਰਿਕਾਰਡ ਕਹਿੰਦਾ ਗਿਆ ਕਿੱਥੇ। ਜਿਹੜਾ ਇੱਕ ਥਾਣੇ ਦੇ ਰਜਿਸਟਰ 'ਚ ਦਰਜ ਹੋ ਗਈ ਦਰਖਾਸਤ, ਉਹ ਸਰਕਾਰੀ ਰਿਕਾਰਡ ਬਣ ਗਿਆ। ਨੌ ਮਹੀਨੇ ਮੈਂ ਜਰਨੈਲ ਸਿੰਘ ਏਐਸਆਈ ਨੂੰ ਦਰਖਾਸਤ ਦਿੱਤੀ। ਹੁਣ ਇੱਥੇ ਸਰਦਾਰ ਗੁਰਮੀਤ ਸਿੰਘ ਐਸਐਚਓ ਬਦਲ ਕੇ ਗਿਆ, ਉਹਦੇ ਕੋਲ ਗਿਆ। ਗੁਰਮੀਤ ਸਿੰਘ ਕਹਿੰਦਾ ਨਵੀਂ ਦਰਖਾਸਤ ਦੇ ਇਹਨੂੰ ਜਰਨੈਲ ਸਿੰਘ ਨੂੰ, ਉਹਦੇ ਤੇ ਕੰਮ ਕਰਾਂਗੇ। ਡੇਢ ਮਹੀਨਾ ਹੋ ਗਿਆ ਨਵੀਂ ਦਰਖਾਸਤ ਦਿੱਤੀ ਨੂੰ ਵੀ, ਬਸ ਮੈਂ ਅੱਜ ਸੱਦਦਾ, ਕੱਲ੍ਹ ਨੂੰ ਸੱਦਦਾ, ਅੱਜ ਸੱਦਦਾ, ਕੱਲ੍ਹ ਨੂੰ ਸੱਦਦਾ, ਆਹੀ ਕੰਮ ਆ, ਕੰਮ ਕੋਈ ਨਹੀਂ ਹੈ।
ਮਤਲਬ ਦਰਖਾਸਤਾਂ ਲਈ ਜਾਂਦੇ ਨੇ, ਕੰਮ ਕੋਈ।
ਦੂਏ ਪਾਸੇ ਉਹ ਪੈਸੇ ਲੈ ਲੈਂਦੇ ਨੇ।
ਸ਼ੁਰੂ ਕੀਤਾ ਹੈਗਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਵੀ ਨੌ ਆ, ਹੋਰ ਕੁਛ ਨਹੀਂ। ਜਿੰਨਾ ਚਿਰ ਪੁਲਿਸ ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਰਹੂਗੀ, ਉਨਾ ਚਿਰ ਕੁਛ ਨਹੀਂ ਹੋਣਾ। ਇੱਥੇ ਨਸ਼ੇ ਉਵੇਂ ਹੀ ਵਿਕਦੇ ਨੇ। ਹਾਂ, ਇੱਕ ਫਰਕ ਪਿਆ, ਜਿਵੇਂ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਇੰਜਣ ਬੰਦ ਕਰਕੇ ਇਲੈਕਟ੍ਰੋਨਿਕ ਮਤਲਬ ਗੱਡੀਆਂ ਸ਼ੁਰੂ ਕਰਤੀਆਂ।